ਬਹੁਤ ਬੁਰਾ ਹਾਲ ਹੋਇਆ ਇਹਨਾਂ ਕਿਸਾਨਾਂ ਦਾ, ਬਹੁਤ ਹੀ ਜ਼ਿਆਦਾ।
ਜੀ।
ਪੱਠੇ ਵੀ ਕਿਸੇ ਦੇ ਜਿਹੜੇ ਨਹੀਂ ਰਹਿ ਗਏ। ਗੁਜ਼ਾਰੇ ਕਾਹਦੇ ਆ ਵੀਰ, ਗੁਜ਼ਾਰੇ ਕਾਹਦੇ? ਕਿਸਾਨ ਦਾ ਬਹੁਤ ਬੁਰਾ ਹਾਲ ਆ।
ਜੀ।
ਘਰ ਦੇ ਵਿੱਚ ਬੀਬੀਆਂ ਜਦੋਂ ਕੰਮ ਕਰਦੇ ਨੇ, ਰੋਟੀਆਂ ਲਾਹ ਲਾਹ ਕੇ ਚੋਰੀਆਂ ਦਿੰਦੀਆਂ, ਹੁਣ ਪੁੱਛਦੀਆਂ ਕੀ ਹਾਲ ਆ। ਹੁਣ ਤੇ ਆੜ੍ਹਤੀਆਂ ਨੇ ਪੈਸੇ ਦੇਣੇ ਬੰਦ ਕਰ ਦਿੱਤੇ। ਕਿਸਾਨ ਹੀ ਆ, ਉਹ ਆਪ ਤੰਗ, ਆਪੋ ਆਪਣੇ ਤੇ ਗੁਜ਼ਾਰੇ ਚੱਲਣ ਦੇ ਘਰਾਂ ਦੇ, ਕਿਹਨੂੰ ਜਾ ਕੇ ਕਹਿ ਦਈਏ ਸਾਡੀ ਬਾਂਹ ਫੜ?
ਜੀ।
ਜਦੋਂ ਮਾਂ ਹੁੰਦੀ ਸਰਕਾਰ, ਉਹ ਨਹੀਂ ਸਾਡੀ ਬਾਂਹ ਫੜਦੀ, ਇਹਦੇ ਆਸਰੇ ਤੇ ਆਪਾਂ ਉੱਠਦੇ ਆ। ਕੋਈ ਬੈਠਾ, ਕੋਈ ਕਿਸੇ ਨੇ ਬੱਚਾ ਬਾਹਰ ਘੱਲ ਕੇ ਕੋਈ ਗੁਜ਼ਾਰਾ ਕਰਨ ਡਿਆ, ਤੇ ਫਿਰ ਇਹ ਕਹਿੰਦੇ ਬਾਹਰ ਉੱਡੀ ਜਾਂਦੇ, ਬਾਹਰ ਹੀ ਜਾਣਾ।
ਜੀ, ਜੀ।
ਕਿੱਧਰ ਜਾਣਾ ਹੋਰ ਇੱਥੋਂ?
ਇੱਧਰਲੇ
ਜੀ, ਉੱਥੇ ਦੀਆਂ ਉੱਥੇ ਹੀ ਖੜੀਆਂ ਵਾ। ਤੁਹਾਨੂੰ ਦੱਸਿਆ ਵੀ ਹੁਣ ਤੇ ਇੰਨਾ ਪਾਣੀ, ਸਾਡੀਆਂ ਬਾਈਕਾਂ ਵੀ ਰੁੜ੍ਹ ਗਈਆਂ, ਟਰਾਂਸਫਾਰਮਰ ਵੀ ਰੁੜ੍ਹ ਗਏ ਆ।
ਜੀ।
ਤੇ ਹੁਣ ਤੇ ਉੱਥੇ ਜਾਣੀ ਨਹੀਂ, ਕਿਸ਼ਤੀ ਵੀ ਨਹੀਂ ਜਾਣੀ।
ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਵਾਪਸ ਲਈ ਗਈ ਹੈ, ਪਰ ਇੱਧਰ ਦੇ ਕਿਸਾਨਾਂ ਦਾ ਮੰਨਣਾ ਹੈ ਕਿ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਹੈ, ਉਹ ਜੇਕਰ ਸਰਕਾਰ ਨੇ ਚਲਾਉਣੀ ਸੀ ਤਾਂ ਇੱਧਰ ਥਾੜ ਏਰੀਆ, ਇੱਧਰ ਮੰਡ ਏਰੀਏ ਦੇ ਵਿੱਚ ਚਲਾਉਂਦਾ ਤੇ ਇੱਥੇ ਕਿਸਾਨਾਂ ਨੂੰ ਲੱਖ ਰੁਪਇਆ ਠੇਕਾ ਵੀ ਦਿੰਦੀ ਸਰਕਾਰ ਅਤੇ ਇੱਥੇ ਕੋਈ ਆਪਣਾ ਪ੍ਰੋਜੈਕਟ ਵੀ ਬਣਾਉਂਦੀ ਸਰਕਾਰ, ਕਿਉਂਕਿ ਇੱਧਰ ਪਾਣੀ ਦੀ ਮਾਰ ਝੱਲ ਰਹੇ ਕਈ ਪਿੰਡ ਜਿਹੜੇ ਕਈ ਏਕੜ ਫਸਲ ਜਿਨ੍ਹਾਂ ਪਿੰਡਾਂ ਦੀ ਇਸ ਮਾਝੇ ਏਰੀਏ ਤਬਾਹ ਹੋ ਚੁੱਕੀ ਹੈ। ਅਤੇ ਇਹ ਵੀ ਦੱਸ ਦਈਏ ਕਿ ਬਾਊਪੁਰ ਬੰਨ੍ਹ ਵੀ ਟੁੱਟ ਚੁੱਕਾ ਹੈ। ਪਾਣੀ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਇਸ ਵੇਲੇ ਪਿੰਡ ਜੌਲ ਢਾਏ ਵਾਲਾ ਦੇ ਵਿੱਚ ਅਸੀਂ ਮੌਜੂਦ ਆ, ਪਿੰਡ ਦੇ ਕਿਸਾਨ ਮੌਜੂਦ ਨੇ, ਇੱਥੋਂ ਦੇ ਮਜ਼ਦੂਰ ਮੌਜੂਦ ਨੇ। ਗੱਲਬਾਤ ਕਰਕੇ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ ਸੰਨ 88 ਤੋਂ ਹੜ੍ਹਾਂ ਦੀ, ਪਾਣੀ ਦੀ ਮਾਰ ਝੱਲਦੇ ਆ ਰਹੇ ਇਹਨਾਂ ਦੇ ਪਰਿਵਾਰਾਂ ਦੇ, ਇਹਨਾਂ ਦੇ ਘਰਾਂ ਦੇ, ਰਿਸ਼ਤੇਦਾਰਾਂ ਦੇ ਹਾਲਾਤ ਕਿਹੋ ਜਿਹੇ ਨੇ ਅਤੇ ਕਿੰਨੀ ਕੁ ਸਾਰ ਜਿਹੜੀ ਹੈ ਉਹ ਸਰਕਾਰਾਂ ਦੇ ਵੱਲੋਂ, ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਇਹਨਾਂ ਦੀ ਲਈ ਗਈ ਹੈ। ਮੇਰੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰਦੇ। ਵੀਰ ਜੀ, ਇਹੋ ਪਿੰਡ ਹੈ ਜੀ?
ਜੀ, ਬਿਲਕੁਲ, ਬਿਲਕੁਲ।
ਵੀਰ ਜੀ, ਕਿੰਨਾ ਕੁ ਨੁਕਸਾਨ ਇੱਥੇ ਨੇੜਲੇ ਪਿੰਡਾਂ ਦਾ, ਜਿਹੜੀ ਫਸਲ ਹੈ, ਪਾਣੀ ਕਾਰਨ ਹੋ ਚੁੱਕਿਆ ਹੈ?
ਵੀਰ ਜੀ, ਉੱਥੋਂ ਗੋਇੰਦਵਾਲ ਸਾਹਿਬ, ਗੋਇੰਦਵਾਲ ਤੋਂ ਲੈ ਕੇ ਸਰਹਾਲੀ, ਕਬੋਟ ਵਾਲੇ ਤੱਕ, ਹਰੀਕੇ ਹਾਟ ਤੱਕ, ਹਜ਼ਾਰਾਂ ਏਕੜ ਦਾ ਜਿਹੜਾ ਨੁਕਸਾਨ ਹੋ ਗਿਆ।
ਜੀ, ਜੀ। ਜੀ, ਜੀ। ਹਜ਼ਾਰਾਂ ਏਕੜ ਦਾ।
ਬਿਲਕੁਲ, ਬਿਲਕੁਲ। ਬਹੁਤ ਬੁਰਾ ਹਾਲ ਹੋਇਆ ਇਹਨਾਂ ਕਿਸਾਨਾਂ ਦਾ, ਬਹੁਤ ਹੀ ਜ਼ਿਆਦਾ। ਜੀ। ਪੱਠੇ ਵੀ ਕਿਸੇ ਦੇ ਜਿਹੜੇ ਨਹੀਂ ਰਹਿ ਗਏ। ਜੀ। ਹਾਂ, ਬਹੁਤ।
ਫਿਰ ਘਰਾਂ ਦੇ ਗੁਜ਼ਾਰੇ ਕਿਸ ਤਰ੍ਹਾਂ ਹੋਏ?
ਗੁਜ਼ਾਰੇ ਕਾਹਦੇ ਆ ਵੀਰ, ਗੁਜ਼ਾਰੇ ਕਾਹਦੇ? ਕਿਸਾਨ ਦਾ ਬਹੁਤ ਬੁਰਾ ਹਾਲ ਆ। ਜੀ। ਘਰ ਦੇ ਵਿੱਚ ਤੇ ਬੀਬੀਆਂ ਜਦੋਂ ਕੰਮ ਕਰਦੇ ਰਹੇ, ਰੋਟੀਆਂ ਲਾਹ ਲਾਹ ਕੇ ਚੋਰੀਆਂ ਦਿੰਦੀਆਂ, ਹੁਣ ਪੁੱਛਦੀਆਂ ਕੀ ਹਾਲ ਆ। ਹੁਣ ਤੇ ਆੜ੍ਹਤੀਆਂ ਨੇ ਪੈਸੇ ਦੇਣੇ ਬੰਦ ਕਰਤੇ ਆ। ਜੀ। ਉਹ ਕਹਿੰਦੇ ਸਾਡਾ ਹੁਣ ਉਹ ਧੰਦੇ ਅੱਗੇ ਅੱਗੇ ਬੜੇ ਚਲ ਗਏ। ਜੀ। ਸਾਡੀਆਂ ਜਿਹੜੀਆਂ ਆਉਣ ਵਾਲੀਆਂ ਕਣਕਾਂ ਸੀ, ਬੀਜਣੀ ਫਸਲ ਨਾ 6 ਮਹੀਨਿਆਂ ਦੀ ਅਗਲੀ, ਜੀ। ਉਹ ਵੀ ਖਾਧੀ ਗਈ ਆ। ਖਾਧੀ ਗਈ। ਉਹ ਵੀ ਖਤਮ ਹੋ ਗਈ। ਬਹੁਤ ਬੁਰਾ ਹਾਲ ਆ। ਜੀ। ਮੇਰੇ ਨਾਲ ਆ ਕਿਸਾਨ ਆ ਇੱਕ, ਇਹਨੇ 5 ਕਿੱਲੇ ਠੇਕੇ ਤੇ ਜ਼ਮੀਨ ਲਈ ਤੇ ਇਹਦੀ ਆਪਦੀ 2 ਕਨਾਲਾਂ ਜ਼ਮੀਨ ਆਪਦੀ ਜਿਹੜੀ ਮਾਲਕੀ ਇਹਦੇ ਕੋਲ।
ਜੀ, ਜੀ, ਜੀ।
ਇਹਦਾ ਇੰਨਾ ਬੁਰਾ ਹਾਲ ਏ, ਸਾਈਕਲ ਤੇ ਵਿਚਾਰਾ ਜਾਂਦਾ ਰਿਹਾ। ਜੀ। ਤੇ ਇਹਦੀ ਵਾਈਫ ਵੀ, ਬੰਦੇ ਦਾ ਜੀ ਇੱਕ ਨੁਕਸਾਨ, ਬਾਜੀ ਟੁੱਟ ਜੇ ਤੇ ਉਹਦਾ ਦੁੱਖ ਹੁੰਦਾ ਬੱਚੇ ਨੂੰ, ਸਾਡੇ ਬੱਚੇ ਦੀ ਆਹ ਬਾਜੀ ਟੁੱਟ ਗਈ ਹੈ। ਜੀ, ਜੀ। ਸਾਡਾ ਇੱਥੇ ਇਹਦਾ ਦੇ 6-7, 5-4 ਲੱਖ ਦਾ ਨੁਕਸਾਨ ਇਹਦਾ ਹੋ ਗਿਆ। ਜੀ। ਇਹਨੇ ਹੁਣ ਉੱਥੋਂ 3-4 ਲੱਖ ਚੁੱਕ ਲਿਆ, ਦੋ ਕਨਾਲਾਂ ਚੋਂ ਲੈ ਜੂਗਾ, ਦੱਸੋ ਤੁਸੀਂ ਆਪ ਸਿਆਣੇ। ਇਹਦਾ ਬਹੁਤ ਬੁਰਾ ਹਾਲ, ਇਹ ਵੀ ਵਿਚਾਰਾ ਬੋਲਦਾ ਹੀ ਨਹੀਂ ਉਦੋਂ ਦਾ, ਜਦੋਂ ਦਾ ਪਾਣੀ ਆਇਆ।
ਜੀ। ਬਜ਼ੁਰਗੋ, ਕਿੰਨਾ ਕੁ ਨੁਕਸਾਨ ਹੋ ਗਿਆ, ਕਹਿਣਾ ਚਾਹੋਗੇ ਕੁਝ?
ਨੁਕਸਾਨ ਤਾਂ ਹੈ ਹੀ, ਠੇਕਾ ਵੀ ਦੇ ਚੁੱਕੇ ਹੁਣ, ਗਾੜੀ ਆਸ ਹੀ ਕੋਈ ਨਹੀਂ ਕਿਧਰੋਂ ਵੀ ਲੈਣੀ।
ਕਿਸੇ ਨੇ ਸਾਰ ਲਈ ਤੁਹਾਡੀ?
ਨਾ ਕਿਸੇ।
ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੌੜਿਆ ਜੇ?
ਨਾ, ਕੋਈ ਨਹੀਂ ਬੌੜੇ।
ਜੀ। ਵੀਰ ਜੀ, ਜਿੰਨੇ ਵੀ ਕਿਸਾਨ ਵੀਰ
ਰਿਸ਼ਤੇਦਾਰ ਵੀ ਕਿਸਾਨ ਹੀ ਆ, ਉਹ ਆਪ ਤੰਗ, ਆਪੋ ਆਪਣੇ ਤੇ ਗੁਜ਼ਾਰੇ ਚੱਲਣ ਦੇ ਘਰਾਂ ਦੇ, ਕਿਹਨੂੰ ਜਾ ਕੇ ਕਹਿ ਦਈਏ ਸਾਡੀ ਬਾਂਹ ਫੜ? ਜੀ। ਜਦੋਂ ਮਾਂ ਹੁੰਦੀ ਸਰਕਾਰ, ਉਹ ਨਹੀਂ ਸਾਡੀ ਬਾਂਹ ਫੜਦੀ, ਇਹਦੇ ਆਸਰੇ ਤੇ ਆਪਾਂ ਉੱਠਦੇ ਆਂ। ਜੀ। ਇਹ ਨਹੀਂ ਸਾਡੀ ਆਣ ਕੇ ਬਾਤ ਪੁੱਛਦੇ, ਇਹਨਾਂ ਸਾਡੇ ਰਿਸ਼ਤੇਦਾਰ ਤੇ ਆਪ ਸਾਡੇ ਵਰਗੇ ਟਾਈਮ ਪਾਸ ਕਰਨ ਦੇ, ਕੋਈ ਕਰਨ ਦਿਆ, ਕੋਈ ਕਿਤੇ ਕੋਈ ਬੈਠਾ, ਕੋਈ ਕਿਸੇ ਨੇ ਬੱਚਾ ਬਾਹਰ ਘੱਲ ਕੇ ਕੋਈ ਗੁਜ਼ਾਰਾ ਕਰਨ ਦਿਆ, ਤੇ ਫਿਰ ਇਹ ਕਹਿੰਦੇ ਬਾਹਰ ਉੱਡੀ ਜਾਂਦੇ, ਬਾਹਰ ਹੀ ਜਾਣਾ। ਜੀ, ਜੀ। ਕਿੱਧਰ ਜਾਣਾ ਹੋਰ ਤੋਂ?
ਇੱਧਰਲੇ ਲਗਭਗ ਇਸ ਪਿੰਡ ਦੀ ਜਿਹੜੀ ਆ, ਇਹ ਜਿੰਨੇ ਵੀ ਕਿਸਾਨ ਵੀਰ ਇੱਥੇ ਆਪਣੇ ਨਾਲ ਮੌਜੂਦ ਹੈ, ਇਹਨਾਂ ਦੀ ਆਪਦੀ ਮਾਲਕੀ ਕਿੰਨੀ ਜਿਹੜੀ ਆ ਜ਼ਮੀਨ ਦਾ ਨੁਕਸਾਨ ਹੋ ਗਿਆ?
ਸਾਡੇ ਪਿੰਡ ਦਾ ਜੀ 800 ਕਿੱਲਾ ਜ਼ਮੀਨ ਦਾ, ਜੌਲਟਾ ਵਾਲੇ ਦਾ 800 ਕਿੱਲਾ।
ਜੌਲਟਾ।
ਮੰਡ ਦਾ ਜੀ।
ਮੰਡ ਦਾ।
ਜਾ ਕੇ ਜਿਹੜੀ ਮੁਰੱਬੇਬੰਦੀ ਵਾਲੀ ਮਾਲਕੀ, ਜੀ। ਜਾ ਕੇ ਤੁਸੀਂ ਪਟਵਾਰੀਆਂ ਕੋਲੋਂ ਜਾ ਕੇ ਕਢਾ ਸਕਦੇ ਹੋ ਜ਼ਮੀਨ।
ਜੀ, ਜੀ, ਜੀ।
ਜਿਹੜਾ ਬਿਲਕੁਲ ਆਪਦੀ ਮੁਰੱਬੇਬੰਦੀ ਵਾਲੀ ਜ਼ਮੀਨ, ਜਮ੍ਹਾਂਬੰਦੀ ਫਰਦ, ਜੀ। ਜਿੱਥੇ ਲੋਨ ਵੀ ਮਿਲਦਾ, ਸਾਰਾ ਕੁਝ ਕਲੀਅਰ ਬਿਲਕੁਲ।
ਜੀ, ਜੀ।
ਅੱਜ ਸਾਡੀ ਉਹ ਜਿਹੜੀ ਜ਼ਮੀਨ ਆ, ਸਾਡੇ ਨਾਲ ਤੇ ਉਹ ਜਿਹੜੀ ਅੱਗੇ ਜ਼ਮੀਨ ਆ, ਚਲੋ ਜਿੰਨੀ ਵੀ ਆ, ਉਹ ਸਰਕਾਰ ਦੀ ਜਿੰਨੀ ਜਿਹੜੀ ਹੋਊਗੀ, ਉਹ ਦਰਿਆ ਦੇ ਲਾਗੇ ਜੋ ਵੀ ਕੋਈ ਹੈਗਾ ਵੱਖਰਾ ਉਹ। ਜੀ। ਪਰ ਇਹ ਸਾਡਾ ਜਿਹੜਾ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੁੰਦਾ, ਕਈਆਂ ਦੀ ਜ਼ਮੀਨ ਹੀ ਮੰਡ ਚ ਆ, ਮਾਝਾ ਉੱਪਰ ਹੈ ਹੀ ਨਹੀਂ ਗੀ। ਜੀ। ਉਹ ਕਿਸਾਨਾਂ ਦੇ ਤੇ ਮੰਨ ਲਾ ਰੋਟੀ ਵੀ ਬੰਦ ਹੋ ਗਈ। ਵੇਖੋ ਜੀ, ਤੁਸੀਂ ਹੁਣ ਪੈਸੇ ਦਿੰਦੇ ਆ ਸਾਨੂੰ, ਕੋਈ ਸਰਕਾਰ ਹੀ ਪੈਸੇ ਦਿੰਦੀ ਆ, ਉਹ ਬੰਦਾ ਮੰਨ ਲਓ ਕੋਈ ਮੁਲਾਜ਼ਮ ਆ ਜਾਂ ਕੋਈ ਗੱਲਬਾਤ ਆ, ਜੀ। ਕੋਈ ਸਾਨੂੰ ਪ੍ਰਾਈਵੇਟ ਨੌਕਰੀ ਤੇ ਰੱਖਿਆ ਤੇ ਜੇ ਉਹਦੇ ਕੰਮ ਤੇ ਨਹੀਂ ਜਾਂਦੇ ਤੇ ਕਿੱਥੋਂ ਪੈਸੇ, ਜਦੋਂ ਉਹਨੂੰ ਦੀਨਾ ਆੜ੍ਹਤੀ ਨੂੰ ਅੱਗੇ ਇਹਨਾਂ ਅੱਗੇ ਖਾ ਲਏ ਆ।
ਜੀ, ਜੀ। ਆਏ ਹੜ੍ਹਾਂ ਦੇ ਦੌਰਾਨ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਹੋਰ ਵੀ ਬਹੁਤ ਸਾਰੇ ਸੰਤਾਂ ਵੱਲੋਂ ਜਿਹੜੀ ਸੇਵਾ ਨਿਭਾਈ ਗਈ, ਉਸ ਤੇ ਕੀ ਕਹਿਣਾ ਚਾਹੋਗੇ?
ਜੀ, ਜੀ, ਜੀ। ਬਿਲਕੁਲ ਜੀ, ਸੰਤਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਪਿਛਲੀ ਵਾਰ ਵੀ ਦਿੱਤਾ 23 ਚ। ਜੀ। ਬੜਾ ਖਫੇ ਆ ਜੀ, ਬੜਾ ਉਹਨਾਂ ਸਾਡਾ ਸਾਥ ਦਿੱਤਾ। ਜੀ। ਰੋਡ ਜੋ ਵੀ ਕਿਸਾਨਾਂ ਗਰੀਬਾਂ ਦੀ ਬਾਂਹ ਵੀ ਫੜਦੇ ਉਹ। ਜੀ। ਪਰ ਸਰਕਾਰਾਂ ਨਹੀਂ ਫੜਦੀਆਂ।
ਕੀ ਅਪੀਲ ਕਰਨੀ ਚਾਹੋਗੇ?
ਅਪੀਲ ਇਹੋ ਕਰਦੇ ਆ ਵੀ ਮਾੜੀਆਂ ਸਰਕਾਰਾਂ, ਮਾੜੇ ਸਾਡੇ ਉਹ ਗੱਲਾਂ ਵੱਡੀਆਂ ਵਾ, ਫੀਲਿੰਗਾਂ ਆਪਾਂ ਬਾਹਰਲੇ ਦੇਸ਼ਾਂ ਦੀਆਂ ਲੈਂਦੇ ਆ ਤੇ ਕਾਨੂੰਨ ਇੱਥੇ ਆਪਣੇ ਹੋਰ ਖਤਮ ਕਰੀ ਜਾਂਦੇ ਆਪਾਂ ਆਪਣੇ ਸਾਰੇ ਰੂਲਾਂ ਨੂੰ।
ਜੀ।
ਰੂਲ ਨਹੀਂ ਉਹ ਬਣਾਉਂਦਾ ਗਰੀਬ। ਹੁਣ ਮੰਨ ਲਓ ਸਾਨੂੰ ਸਹੂਲਤਾਂ ਦਿੱਤੀਆਂ ਹੁਣ, ਆਹ ਜ਼ਮੀਨਾਂ ਹੋਰ ਵੀ ਬੰਨੇ ਪੰਗੇ ਲੈਂਦੇ, ਇੱਥੇ ਬਣਾਉਣਾ ਸਾਡੇ ਜੋ ਬਣਾਉਣਾ ਨਾ।
ਜੀ।
ਲੱਗੇ ਰਹਿਣ, ਨਾਲੇ ਆਪਦਾ ਨੁਕਸਾਨ ਹੋਵੇ, ਇਹਨਾਂ ਦੀਆਂ ਫਿਰੇ ਪਾਣੀ, ਇਹਨਾਂ ਦੀਆਂ ਫੈਕਟਰੀਆਂ ਲਾਉਣ ਆਪਦੀਆਂ ਜੋ ਬਣਾਉਣਾ।
ਜੀ।
ਇੱਥੇ ਕੋਈ ਹੋਰ ਚੰਗੀਆਂ ਭਲੀਆਂ ਜ਼ਮੀਨਾਂ ਖਰਾਬ ਕਰਨ ਦਾ ਏ।
ਜੀ, ਜੀ।
ਇੱਥੇ ਬਣਾ ਲੈਣ ਜੋ ਬਣਾਉਣਾ।
ਜੀ, ਜੀ।
ਆਹ ਸਾਡੀ ਮੇਰਾ ਘੱਟ ਤੋਂ ਘੱਟ ਵੀ 5000 ਏਕੜ ਹੋਣਾ ਉੱਥੋਂ ਲੈ ਕੇ ਤੇ ਇੱਥੋਂ ਤੱਕ ਜ਼ਮੀਨ ਦਾ।
ਜੀ, ਜੀ।
ਨਾਲੇ ਲੈ ਕੇ ਨੰਬਰੀ ਸਾਰੀਆਂ ਜ਼ਮੀਨਾਂ ਖਰੀਦਣ, ਬੰਨ੍ਹ ਲਾਉਣ, ਜੋ ਫੈਕਟਰੀਆਂ ਬਣਾਉਣੀਆਂ, ਜੋ ਬਣਾਉਣਾ ਬਣਾ ਲੈਣ।
ਜੀ।
ਤੇ ਕਰਨ ਰਿਕਵਾਇਰ ਤੇ ਫਿਰ ਇੱਥੇ ਪਾਣੀ ਆਵੇ ਤੇ ਇਹਨਾਂ ਨੂੰ ਲੱਗੇ ਪਤਾ ਫਿਰ।
ਜੀ।
ਇਹਨਾਂ ਦੇ ਜਿਹੜੇ ਪਟਵਾਰੀ, ਆਪਾਂ ਸਰਕਾਰ ਦੇ ਕੋਈ ਮੁਲਾਜ਼ਮ ਰੱਖਦੇ ਆ, ਉਹ ਤਨਖਾਹ ਲੈ ਕੇ ਰਹਿੰਦਾ।
ਜੀ।
ਤੇ ਕਿਸਾਨ ਦੀ ਕਿੱਥੋਂ ਤਨਖਾਹ? ਇਹੋ ਤਨਖਾਹ ਹੈ।
ਇਹੋ ਤਨਖਾਹ।
ਦੱਸੋ ਤੁਸੀਂ, ਇਹ ਸਾਡੀ ਗੱਲ ਦਾ ਜਵਾਬ ਦਿਓ।
ਬਿਲਕੁਲ।
ਤਨਖਾਹ ਕਿਹੜੀ ਸਾਡੀ ਹੋਰ?
ਬਿਲਕੁਲ ਜੀ, ਸੋ ਹੋਰ ਬਿਲਕੁਲ ਜੀ।
ਸਾਰੇ ਪਰਿਵਾਰ ਦੀ ਤਨਖਾਹ ਵਾ। ਸਾਡੇ ਬੱਚੇ, ਮੁੰਡੇ, ਸਾਰਾ ਪਰਿਵਾਰ ਸਾਡਾ ਖੱਪ ਕੇ ਮਰ ਜਾਂਦਾ, ਜਨਾਨੀਆਂ ਤੱਕ।
ਜੀ, ਜੀ, ਜੀ। ਤੇ ਹੋਰ ਵੀ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਵਾਲ ਇਹ ਹੈ ਕਿ ਇੱਕ ਕਿੱਲੇ ਦੇ ਖਰਚਾ ਜਿਹੜਾ ਹੈ ਉਹ ਕਿੰਨਾ ਕੁ ਆਉਂਦਾ ਹੈ ਤੇ ਜਿਹੜਾ ਕੇਂਦਰ ਸਰਕਾਰ ਵੱਲੋਂ ਪਿਛਲੀ ਵਾਰੀ 6800 ਮੁਆਵਜ਼ਾ ਦਿੱਤਾ ਗਿਆ, ਉਹਦੇ ਨਾਲ ਜਿਹੜਾ ਕਿੰਨਾ ਕੁ ਫਾਇਦਾ ਹੋਇਆ ਜੀ?
ਸਰ, ਮੁਆਵਜ਼ਾ ਤੇ ਸਾਨੂੰ ਨਹੀਂ ਮਿਲਿਆ।
ਜੀ।
ਸੰਨ 88 ਤੋਂ ਲੈ ਕੇ ਪਹਿਲੀਆਂ ਸਰਕਾਰਾਂ ਸਾਨੂੰ ਦਿੰਦੀਆਂ ਰਹੀਆਂ ਮੁਆਵਜ਼ਾ, ਚਲੋ ਜੋ ਥੋੜ੍ਹਾ ਘਣਾ ਦਿੰਦੀਆਂ ਰਹੀਆਂ।
ਜੀ, ਜੀ।
ਤੇ ਹੁਣ ਆਹ ਪਿਛਲੀ ਵਾਰੀ ਵੀ ਪਾਣੀ ਆਇਆ, ਸਾਡੇ ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਸਰ।
ਜੀ, ਜੀ।
ਜੀ ਸਰ।
ਪਿਛਲੀ ਵਾਰੀ ਕੋਈ ਮੁਆਵਜ਼ਾ ਨਹੀਂ?
ਨਹੀਂ ਸਰ।
ਸਰਪੰਚ ਸਾਹਿਬ, ਤੁਹਾਡਾ ਕੀ ਨਾਮ ਹੈ ਜੀ?
ਬਲਦੇਵ ਸਿੰਘ ਜੀ।
ਇਹੀ ਪਿੰਡ ਦੇ ਵਿੱਚ ਕਿੰਨੀ ਫਸਲ ਜਿਹੜੀ ਤੁਹਾਡੀ ਪ੍ਰਭਾਵਿਤ ਹੁੰਦੀ ਹੈ ਜੀ ਹੁਣ ਤੱਕ, ਕਿਹੋ ਜਿਹੇ ਪ੍ਰਬੰਧ ਸਰਕਾਰਾਂ ਵੱਲੋਂ ਰਹੇ ਹੁਣ ਤੱਕ?
ਪ੍ਰਬੰਧ ਵੀ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਭਰਾਵਾਂ ਨੇ ਸਾਰਿਆਂ ਨੇ।
ਜੀ।
ਤੇ ਪ੍ਰਬੰਧ ਪ੍ਰਬੰਧ ਕੋਈ ਵੜਿਆ ਹੀ ਨਹੀਂ ਸਾਡੇ ਕੋਲ, ਤੇ ਅਸੀਂ ਕਿਹਨੂੰ ਦੱਸੀਏ? ਤੁਸੀਂ ਆਏ ਸਾਡੇ ਕੋਲ।
ਜੀ।
ਤੇ ਬਾਕੀ ਇਹ ਅਸੀਂ ਇਹੋ ਬੇਨਤੀ ਕਰਦੇ ਆਂ ਵੀ ਜਿਹੜਾ ਕੋਈ ਪੈਲੀ ਵਾਹੁੰਦਾ, ਠੇਕੇ ਤੇ ਵਾਹੁੰਦਾ, ਕਿੱਦਾਂ ਵਾਹੁੰਦਾ, ਇਹ ਮੌਕੇ ਤੇ ਆਣ ਕੇ ਉਹਨੂੰ ਹੀ ਜਿਹੜਾ ਕੋਈ ਦੇਣਾ ਮਾੜਾ ਮੋਟਾ ਉਹਨੂੰ ਦਿੱਤਾ ਜਾਵੇ। ਇਹ ਤੇ ਮੁੜ ਕੇ ਜਿਹਦਾ ਆਂਹਦੇ ਗਰਦੌਰੀ ਨਹੀਂ ਹੈਗੀ, ਉਹਨਾਂ ਫਲਾਣਾ ਨਹੀਂ ਹੈਗਾ, ਤੇ ਉਹਨੂੰ ਵਿਚਾਰੇ ਨੂੰ ਇੱਕ ਚਵਾਨੀ ਵੀ ਨਹੀਂ ਮਿਲਦੀ। ਜਿੱਦਾਂ ਉਹ ਭਰਾ ਨੇ 5 ਕਿੱਲੇ ਕਿੰਨੇ ਲਈ ਆ ਤੇ ਉਹਨਾਂ ਨੂੰ ਗਰਦੌਰੀ ਕਿੱਥੋਂ ਹੋਣੀ ਹੈ?
ਜੀ।
ਗਰਦੌਰੀ ਤੇ ਉਹਦੇ ਮਾਲਕਾਂ ਦੇ ਨਾਲ ਹੋਣੀ ਆ। ਤੇ ਇਹ ਮੌਕੇ ਤੇ ਆਣ ਕੇ ਵੇਖਣ ਵੀ ਪੈਲੀ ਕੌਣ ਵਾਹੁੰਦੇ ਆ।
ਜੀ।
ਉਹਨੂੰ ਜੇ 10 ਰੁਪਏ ਦੇਣੇ ਨਾਲ ਉਹਨੂੰ ਦੇਣ, ਨਹੀਂ ਤੇ ਅਗਲੀ ਵਾਰ ਇੱਕ ਚਵਾਨੀ ਵੀ ਨਹੀਂ ਦਿੱਤੀ ਨਾ।
ਜੀ। ਜੇਕਰ ਕੋਈ ਸਰਕਾਰ ਵੱਲੋਂ ਹੱਲ ਨਹੀਂ ਕੀਤਾ ਜਾਂਦਾ, ਫਿਰ ਵੋਟ ਪਾਉਣ ਵੇਲੇ ਕਿਸਾਨ ਕਿੰਨਾ ਕੁ ਸੋਚੇਗਾ?
ਸਰ, ਕੀ ਕਰੀਏ, ਉਦੋਂ ਤੇ ਪਾਉਣੀ ਪੈਂਦੀ ਆ, ਕੀ ਕਰੀਏ, ਕੋਈ ਨਾ ਕੋਈ ਤੁਹਾਨੂੰ ਪਤਾ ਹੀ ਆ, ਫਿਰ ਹੁਣ ਗਾਂਹ ਦੀ ਗਾਂਹ ਇੱਕ ਦੂਜੇ ਨੂੰ ਲਈ ਆਉਂਦੇ ਆ ਤੇ ਪਾਉਣੀ ਪੈਂਦੀ, ਵੋਟ ਤੇ ਪਾਉਣੀ ਪੈਂਦੀ ਆ।
ਵੋਟ ਪਾਉਣੀ।
ਹਾਂ ਜੀ।
ਲੇਕਿਨ ਇਹ ਮਸਲੇ, ਇਹ ਮੁੱਦੇ, ਇਹ ਜਿਹੜੀਆਂ ਮੁਸ਼ਕਲਾਂ, ਇਹ ਉਸੇ ਤਰ੍ਹਾਂ ਉੱਥੇ ਦੀਆਂ ਉੱਥੇ ਖੜੀਆਂ ਰਹਿੰਦੀਆਂ।
ਇਹ ਜੀ ਉੱਥੇ ਦੀਆਂ ਉੱਥੇ ਹੀ ਖੜੀਆਂ ਵਾ। ਤੁਹਾਨੂੰ ਦੱਸਿਆ ਵੀ ਹੁਣ ਤੇ ਇੰਨਾ ਪਾਣੀ, ਸਾਡੀਆਂ ਬਾਈਕਾਂ ਵੀ ਰੁੜ੍ਹ ਗਈਆਂ, ਟਰਾਂਸਫਾਰਮਰ ਵੀ ਰੁੜ੍ਹ ਗਏ ਆ।
ਜੀ।
ਤੇ ਹੁਣ ਤੇ ਉੱਥੇ ਜਾਣੀ ਨਹੀਂ, ਕਿਸ਼ਤੀ ਵੀ ਨਹੀਂ ਜਾਣੀ।
ਕਿਸ਼ਤੀ।
ਨਹੀਂ ਤੇ ਤੁਹਾਨੂੰ ਦਿਖਾਉਣੇ। ਹਾਂਜੀ।
ਘਰ ਵੀ ਡੁੱਬੇ ਨੇ ਉੱਧਰ?
ਸਾਡੇ ਐਂ ਥੱਲੇ ਖੱਗਿਆ ਹੀ ਗਿਆ। ਹਾਂਜੀ।
ਵੋਟਾਂ ਪਾਉਣ ਦੋ ਦਿਨ ਆਂਹਦੇ ਆ ਨਾ, ਵੋਟਾਂ ਪਾਉਣ ਲੱਗੇ ਕੀ ਸੋਚਦੇ ਆ?
ਜੀ, ਜੀ।
ਵੋਟਾਂ ਪਾਉਣ ਲੱਗੇ ਆ, ਪਿਛਲੀ ਵਾਰ ਆਪਾਂ ਸੋਚਿਆ ਸੀ।
ਜੀ।
ਮੈਂ ਸਾਫ਼ ਇਹ ਗੱਲ ਕਹਿਣਾ ਵਾ, ਭਗਵੰਤ ਮਾਨ ਦੇ ਮੂੰਹ ਨੂੰ ਤੇ ਆਪਾਂ ਬਦਲਾਅ ਲਿਆਉਣ ਦੇ ਚੱਕਰ 'ਚ।
ਜੀ।
ਤੇ ਲੋਕਾਂ ਨੇ ਸੋਚਿਆ ਕਿ ਖਣੀ ਇਹ ਸਾਨੂੰ ਤੰਗ ਕਰਦੇ ਆ, ਪਰ ਇੰਨਾ ਸਾਨੂੰ ਪਤਾ ਬਾਅਦ 'ਚ ਲੱਗਾ ਹੁਣ ਵੀ ਪਹਿਲੇ ਹੀ ਚੰਗੇ ਸੀ।
ਜੀ।
ਇਹਦੇ ਨਾਲੋਂ ਤਾਂ ਇੰਨੀ ਮਾੜੀ ਹੋਣੀ ਸੀ, ਇਹਦੇ ਨਾਲੋਂ ਤਾਂ ਉਹੀ ਚੰਗੇ ਸੀ।
ਹੁਣ ਸਾਡੇ ਨਾਲ ਇੰਨੀ ਮਾੜੀ ਹੋਈ ਆ, ਕਿਸੇ ਨੇ ਕੋਈ ਸਾਡੀ ਸਾਰ ਨਹੀਂ ਲਈ ਆਣ ਕੇ ਇੱਥੇ। ਕੋਈ ਡੀਸੀ ਨਹੀਂ ਆਇਆ, ਕੋਈ ਅਧਿਕਾਰ ਦਾ ਕੋਈ ਐਸਡੀਐਮ ਨਹੀਂ ਆਇਆ, ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ ਇੱਥੇ।
ਜੀ।
ਬਹੁਤ ਬੁਰਾ ਹਾਲ। ਬਦਲਾਅ ਦੇ ਚੱਕਰ 'ਚ ਅਸੀਂ ਆਹ ਕੰਮ ਅੱਗੇ ਵੋਟਾਂ 'ਚ ਕੀਤਾ ਸੀ ਵੀ ਬਦਲਾਅ ਆ ਜੇ। ਹੁਣ ਬਹੁਤੇ ਐਮਐਲਏਆਂ ਦਾ ਤੇ ਲੋਕਾਂ ਨੂੰ ਪਤਾ ਹੀ ਨਹੀਂ ਬਾਹਰ ਵੀ ਸਾਡੇ ਐਮਐਲਏ ਕਿਹੜਾ ਸੀ। ਵੋਟਾਂ ਬਟਨ ਨਾ ਪਤਾ ਅੰਦਰ ਜਾ ਕੇ ਵੀ ਬਦਲਾਅ ਲਿਆਉਣਾ ਪੈਰ ਕੇ।
ਜੀ, ਜੀ।
ਹੋਰ ਐਦੋਂ ਬਾਅਦ ਦੱਸੋ ਕੀ ਅਸੀਂ ਕਰਨਾ ਲੋਕਾਂ ਨੂੰ?
ਜੀ, ਜੀ।
ਅੰਦਰ ਵੜ ਕੇ ਵੋਟਾਂ ਪਾਏ, ਕਾਂਗਰਸ ਅਕਾਲੀਆਂ ਨੇ ਪਾਈਆਂ ਵਿੱਚੋਂ ਵੋਟਾਂ ਤੋਂ, ਹੋਰ ਕਿੱਥੋਂ ਉੱਡ ਕੇ ਥੋੜ੍ਹੀ ਆ ਗਈਆਂ ਕਿਸੇ ਦੀਆਂ।
ਜੀ।
ਘਰ ਲੋਕਾਂ ਨੇ ਪਾਤੀਆਂ। ਚਲੋ ਜਿਹੜੇ ਮੇਨ ਉਹ ਰਹਿ ਗਏ ਪਾਰਟੀ 'ਚ, ਉਹਨਾਂ ਨੇ ਰਹਿਣਾ ਹੀ ਰਹਿਣਾ ਸੀ। ਤੇ ਵੋਟਾਂ ਪਈਆਂ ਕਰਕੇ 92 ਸੀਟਾਂ ਲੈ ਗਏ।
ਜੀ।
ਐਮਐਲਏ ਦੇ ਭਗਵੰਤ ਮਾਨ ਸਾਹਿਬ ਨਾਂ ਹੀ ਦੱਸ ਦੇਣ ਆਪਦੇ ਐਮਐਲਏ ਦੇ, ਕਿੰਨੇ ਐਮਐਲਏ ਦੇ ਕੀ ਕੀ ਨਾਂ ਇਹਨਾਂ ਦੇ, 1 ਮਿੰਟ 'ਚ ਹੁਣੇ ਜਵਾਬ ਦੇਣ ਸਾਡੇ ਲਾਗੇ ਹੋਣ ਦੇ। 92 ਦੇ ਨਾਂ ਦਾ ਨਹੀਂ ਪਤਾ ਉਹਨੂੰ ਕੀ ਨਾਂ ਇਹਨਾਂ ਦੇ।
ਜੀ।
ਇਹ ਬਣ ਗਿਆ ਇੱਕ ਬਦਲਾਅ ਦੇ ਚੱਕਰ 'ਚ ਕਿਤੇ ਆ ਸਾਡੀ ਸਰਕਾਰ।
ਲੋਕਾਂ ਦੇ ਹੱਕ 'ਚ।
ਤੇ ਲੋਕਾਂ ਨੇ ਆ, ਲੋਕਾਂ ਦੀ ਜਿੱਤ ਹੈ।
ਜੀ, ਜੀ।
ਕਿਸੇ ਦੀ ਜਿੱਤ ਨਹੀਂ ਗਈ, ਲੋਕਾਂ ਨੇ ਬਟਨ ਦੱਬਿਆ ਬਦਲਾਅ ਲਿਆਉਣ ਦੇ ਚੱਕਰ 'ਚ।
ਜੀ।
ਕਿ ਸਾਨੂੰ ਕੋਈ ਆਂਦੇ ਆ, ਵਾਅਦੇ ਆ, ਕੁਝ ਕੀਤੇ ਆ ਕਿ ਸਾਨੂੰ ਸ਼ਾਇਦ ਚੰਗੇ, ਤੀਜੀ ਪਾਰਟੀ ਆ, ਧਿਰ ਤੀਜੀ ਆ, ਸੌਖੇ ਰਵਾਂਗੇ।
ਜੀ।
ਸੌਖੇ ਰਹਿਣ ਦੇ ਚੱਕਰ 'ਚ ਆਪਦਾ ਬੇੜਾ ਗਰਕ ਕਰ ਲਿਆ।
ਖਾਲਸਾ ਏਡ ਵੱਲੋਂ ਇੱਥੇ ਬਹੁਤ ਸੇਵਾਵਾਂ ਨਿਭਾਈਆਂ ਕਾਰ ਸੇਵਾ ਵਾਲਿਆਂ ਵੱਲੋਂ ਬੜੀਆਂ ਸੇਵਾਵਾਂ ਨਿਭਾਈਆਂ ਗਈਆਂ।
ਬੜੀ ਸੇਵਾ ਕੀਤੀ। ਬਿਲਕੁਲ,
ਹੁਣ ਕੀ ਅਪੀਲ ਸਰਕਾਰਾਂ ਤੋਂ, ਇਹਨਾਂ ਸੰਸਥਾਵਾਂ ਤੋਂ ਕੀ ਆਸ ਰਹਿਣ ਵਾਲੀ ਹੈ?
ਵੀਰ ਜੀ ਵੇਖੋ, 1.5 ਸਾਲ ਇਹਨਾਂ ਦਾ ਰਹਿ ਗਿਆ ਵਾ, ਅੱਗੇ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਇਸ ਤਰ੍ਹਾਂ ਹੀ ਰਹਿਣਾ ਇਹਨਾਂ ਦਾ ਹਾਲ। ਇਹ ਤੇ ਆਪਦਾ ਆਪ ਟਾਈਮ ਨਾਲ ਹੀ ਆਪਦੀ ਆਪੇ ਬਾਲ ਕੇ ਸੇਕਣੀ ਪੈਣੀ ਸਾਨੂੰ ਤੇ।
ਜੀ।
ਮਾੜੀ ਖਾ ਲਈਏ, ਚੰਗੀ ਖਾ ਲਈਏ, ਖਾਣੀ ਪੈਣੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਕਿਤੇ ਨਾ ਕਿਤੇ ਦਰਦ ਜਿਹੜਾ ਹੈ ਉਹ ਝਲਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੱਧਰ ਦੇ ਕਿਸਾਨਾਂ ਦਾ ਮੰਨਣਾ ਹੈ ਕਿ ਜੇਕਰ ਜ਼ਮੀਨ ਹੀ ਐਕਵਾਇਰ ਕਰਨੀ ਹੈ, ਲੈਂਡ ਪੂਲਿੰਗ ਰਾਹੀਂ ਕਰ ਲੈਣ, ਚਾਹੇ ਉਹ ਉੱਦਾਂ ਕਰ ਲੈਣ, ਤਾਂ ਇਸ ਏਰੀਏ ਦੀ ਕਰਨ ਤੇ ਸਾਡਾ ਵੀ ਜਿਹੜਾ ਹੈ ਉਹ ਸਾਹ ਸੌਖਾ ਹੋਵੇ, ਤਾਂ ਕਿਸੇ ਪਾਸਿਓਂ ਜਿਹੜਾ ਪੈਸਾ ਆਉਣ ਵਾਲਾ ਬਣੇ। ਜੇਕਰ ਲੱਖ ਰੁਪਇਆ ਸਾਲ ਦਾ ਠੇਕਾ ਹੀ ਦੇਣਾ ਲੈਂਡ ਪੂਲਿੰਗ ਸਕੀਮ ਰਾਹੀਂ, ਤਾਂ ਇੱਥੇ ਆ ਕੇ ਦਿੱਤਾ ਜਾਵੇ, ਤਾਂ ਜੋ ਇੱਧਰਲੇ ਕਿਸਾਨ ਜਿਹੜੇ ਨੇ ਲੰਮੇ ਸਮੇਂ ਤੋਂ ਪਾਣੀ ਦੀ ਮਾਰ ਝੱਲ ਰਹੇ ਨੇ ਜਿਹੜੇ, ਉਹਨਾਂ ਦੀ ਕੋਈ ਮਦਦ ਹੋ ਸਕੇ। ਅਤੇ ਇੱਥੇ ਸੇਵਾ ਸੰਸਥਾਵਾਂ ਵਾਲਿਆਂ ਦਾ, ਖਾਲਸਾ ਏਡ ਦਾ ਅਤੇ ਹੋਰ ਜਿੰਨਿਆਂ ਨੇ ਵੀ ਇੱਧਰ ਆ ਕੇ ਜਿਹੜਾ ਉਹ ਸੇਵਾ ਨਿਭਾਈ ਕਾਰ ਸੇਵਾ ਵਾਲੇ ਸੰਤਾਂ ਦਾ, ਉਹਨਾਂ ਨੇ ਧੰਨਵਾਦ ਵੀ ਕੀਤਾ। ਤੁਸੀਂ ਬਣੇ ਰਹੋ ਸਾਡੇ ਨਾਲ ਅਤੇ ਅਰਦਾਸ ਵੀ ਇੱਕ ਜ਼ਰੂਰ ਕਰਿਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਾਂ ਬਾਰਿਸ਼ ਘੱਟ ਪਵੇ, ਕਿ ਜਿਹੜਾ ਹੁਣ ਇਹ ਤਸਵੀਰ ਤੁਹਾਡੇ ਨਾਲ ਜਿਹੜੀ ਸਾਂਝੀ ਅਸੀਂ ਕਰ ਰਹੇ ਹਾਂ ਕਿ ਜੇਕਰ ਬਾਰਿਸ਼ ਹੋਰ ਪੈਂਦੀ ਹੈ, ਪਹਾੜਾਂ ਦੇ ਵਿੱਚ ਵੀ ਪੌਂਗ ਡੈਮ ਦਾ ਪਾਣੀ ਜੇ ਹੋਰ ਛੱਡਿਆ ਜਾਂਦਾ ਤੇ ਉਹ ਜਿੱਥੇ ਆਪਾਂ ਖੜੇ ਆ ਇਸ ਵੇਲੇ, ਇੱਥੋਂ ਤੱਕ ਵੀ ਪਾਣੀ ਆ ਸਕਦਾ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.